फतेहगढ़ साहिब के हल्का पठाना में विकास कार्यों को लेकर विधायक रविंदर सिंह हैप्पी ने वार्ड नंबर सिक्स की सड़कों का उद्घाटन किया विधायक ने कहा कि शहर का विकास कार्य काफी समय से रुका हुआ था वहीं शहर के लोगों की मांग थी कि शहर के विकास पर ध्यान दिया जाए और उनकी मांग थी कि शहर की टूटी हुई गलियों और सड़कों का निर्माण किया जाए भूपिंदर सिंह हैप्पी ने कहा कि माननीय मुख्यमंत्री भगवंत सिंह मान द्वारा किए जा रहे प्रयासों और किए गए वादों को पूरा करने से शहर के रुके हुए विकास कार्य शुरू हो गए हैं। आगे विधायक ने मीडिया से क्या कहा सुने साहिब मार्कन की इस रिपोर्ट में तो पहला बहुत बहुत, बहुत मुबारकबाद बसी पठाना शहर के लोगों बसी पठाना शहर न ये साढ़े दाणा मंडी प्राणी इतने होंगी है अभी हूँ भी ਬਹੁਤ ਸਾਰੇ ਸਾਡੇ ਆਰਥਿਕ ਸਹਿਬਾਂ ਲੱਗੀਆਂ ਦੁਕਾਨਾਂ ਨੇ ਤੇ ਇਹ ਸਾਡੀ ਮਾਰਕੀਟ ਜਿਹੜੀ ਆ ਕੋਈ ਸਮਿਆਂ ਦੇ ਵਿੱਚ ਬਹੁਤ ਰੌਣਕ ਵਾਲੀ ਮਾਰਕੀਟ ਹੋਇਆ ਕਰਦੀ ਸੀ ਸੋ ਆ ਰਸਤੇ ਖਰਾਬ ਹੋਣ ਕਰਕੇ ਪੱਟ ਪਟਈਆ ਹੋਣ ਕਰਕੇ ਬਹੁਤ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਘਟੀ ਆ ਸੋ ਅੱਜ ਇੱਕ ਜਿਵੇਂ ਸ਼ਹਿਰ ਦੇ ਵਿੱਚ ਅਸੀਂ ਹਰ ਰੋਜ਼ ਨਵੇਂ ਕਿਤਨੇ ਕਿਤੇ ਵਿਕੂਦ ਗਾਠਨ ਕਰਦੇ ਆ ਹਰ ਰੋਜ਼ ਨਵਾਂ ਕੋਈ ਨਵਾਂ ਕੰਮ ਕਰਦੇ ਇਸ ਗਲੀ ਦਾ ਉਗਾਠਨ ਜਿਹੜਾ ਅੱਜ ਕੀਤਾ ਗਿਆ ਸਾਰੇ ਸੰਗਤ ਵੱਲੋਂ ਸ਼ਹਿਰ ਵਾਸੀਆਂ ਵੱਲੋਂ ਤੇ ਵੀਡੀਓ ਲੌਕਸਟਾਈਲ ਇਥੇ ਲੱਗੇ ਬਹੁਤ ਸੋਹਣੀ ਗਲੀ ਵੀਡੀਓ ਬਣਾ ਰਹੀ ਹੈ ਰਸਤਾ ਬਣਾ ਰਹਾ ਤੇ ਇੱਕ ਮੈਂ ਖਾਸੀ ਤੇ ਦੱਸੂਗਾ வால் ਟੂ வால் ਬਣ ਗਏ ਕੱਲ ਤੋਂ ਉਧਰ ਲਈ ਕਰਤਾ ਬਹੁਤ ਚੌੜੀ ਤੇ ਖੁੱਲੀ ਬਣ ਜਣੇ ਤੇ ਮੇਰੀ ਇੱਕ ਹੋਰ ਬੇਨਤੀ ਹੈ ਜੇ ਕਨੈਕਸ਼ਨ ਕਿਸੇ ਨੇ ਲੈਣਾ ਹੈ ਇਥੇ ਨਾਲ ਸੀਵਰੇਜ ਦਾ ਤਾਂ ਨਾਲ ਦੀ ਨਾਲ ਲੈ ਲੈਣਗੇ ਸੋ ਇਹ ਸ਼ਹਿਰ ਨੇ ਜਿਹੜਾ ਕੀਤਾ ਹੋਇਆ ਸੀ ਆਪਣਾ ਵਾਦਾ ਜਿਹੜਾ ਪੂਰਾ ਕਰਦੇ ਆ ਕਿ ਸ਼ਹਿਰ ਦੇ ਵਿੱਚ ਕੋਈ ਰਸਤਾ ਜਿਹੜਾ ਆ ਉਹ ਖੱਟਾ ਨਹੀਂ ਰਹਿਣ ਦਵਾਂਗੇ ਜਿਹੜਾ ਟੱਪਿਆ ਫਟਿਆ ਹੈਗਾ ਉਹਨੂੰ ਵੀ ਸਹੀ ਕਰਾਂਗੇ ਤੇ ਸੌਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜੋ ਹੈ ਰਸਤਿਆਂ ਦਾ ਉਹ ਗੱਟ ਨੂੰ ਕਰਾਂਗੇ ਤੇ ਕੰਮ ਵੀ ਕਰਾਂਗੇ ਤੇ ਉਹਨਾਂ ਨੂੰ ਸਿਰੇ ਵੀ ਚੜਾਵਾਂ ਤੇ ਬਹੁਤ ਵਧੀਆ ਤਰੀਕੇ ਨਾਲ ਸਾਡਾ ਬਣਾਇਆ ਜਾ ਰਿਹਾ ਰਸਤਾ ਮੈਂ ਇੱਥੇ ਜਿਹੜੇ ਸਾਡੇ ਸਾਥੀ ਦੁਕਾਨਦਾਰ ਸਾਡੇ ਰੱਗੇ ਨੇ ਸਾਡੇ ਹੋਰ ਵੀ ਸਾਥੀ ਮਾਣ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਭਈ ਆਪਣਾ ਘਰ ਦਾ ਕੰਮ ਹੈ ਤੁਸੀਂ ਵੀ ਦੇਖ ਕੇ ਨਾਲ ਕੋਲ ਖੜਕੇ ਬਣਵਾਉਣਾ ਜੇ ਕੋਈ ਕਮੀ ਪੇਸ਼ੀ ਜਾਂ ਕਈ ਵਾਰੀ ਰਹਿ ਜਾਂਦੀ ਆਂ ਆਪਾਂ ਉਹਨੂੰ ਰੋਕ ਕੇ ਉਹਨੂੰ ਸਹੀ ਕਰਾਈਏ ਬਾਰ ਬਾਰ ਟੱਪਟਾ ਜਿਹੜਾ ਉਹ ਹੋਣਾ ਔਖਾ ਹੈ ਬਹੁਤ ਬਹੁਤ ਧੰਨਵਾਦ ਜੀ